ਇਹ ਆ। ਮੋਟਰਸਾਈਕਲ ਦਾ ਨੰਬਰ ਹੈਗਾ। ਮੋਟਰਸਾਈਕਲ ਦਾ ਨੰਬਰ ਆ ਰਿਹਾ ਵਿੱਚ। ਹਾਂ, ਮੋਟਰਸਾਈਕਲ ਦੇ। ਇਹਨਾਂ ਨੇ ਰੌਲਾ ਪਾਇਆ ਨਾ। ਹਾਂ, ਬਸ ਇਹ ਬਾਊ ਜੀ ਆ ਗਏ, ਨਾਲ ਕੀ ਨਾਲ ਅਸੀਂ ਆ ਜਾਂਗੇ ਬਾਹਰ।
ਆਪਣਾ ਐਕਟਿਵਾ ਇਧਰ।
ਜੀ, ਕੀ ਨਾਂ ਜੀ ਆਪਣਾ?
ਮੇਰਾ ਨਾਮ ਰਜਿੰਦਰ ਕੁਮਾਰ ਹੈ।
ਅੱਜ ਕੀ ਵਾਰਦਾਤ ਹੋਈ ਤੁਹਾਡੇ ਨਾਲ?
ਸਵੇਰੇ ਚਾਰ ਵਜੇ ਅਸੀਂ ਘ- ਘਰ ਤੋਂ ਆ ਰਹੇ ਸੀ, ਗ- ਮੰਡੀ ਦੇ ਗੇਟ ਦੇ ਬਾਹਰ ਹੀ ਤਿੰਨ ਸਰਦਾਰ ਆਏ, ਮੂੰਹ ਤੇ ਪੰਨਾ ਬੰਨਿਆ ਹੋਇਆ ਸੀ। ਪਹਿਲੇ ਹੱਥਾਂ 'ਚ ਉਹਨਾਂ ਨੇ ਗੰਡਾਸੇ ਚੱਕੇ ਹੋਏ ਆ, ਤਲਵਾਰਾਂ ਚੱਕੀ ਹੋਈਆਂ। ਆ ਆ ਕੇ ਮੈਨੂੰ ਉਹਨਾਂ ਨੇ ਆ- ਅੰਤ ਸਾਰੇ ਉਹਨਾਂ ਨੇ ਪਹਿਲੇ ਤਾਂ ਐਕਟਿਵਾ ਨੂੰ ਟੱਕਰ ਮਾਰੀ, ਐਕਟਿਵਾ ਥੱਲੇ ਗੇਰ ਕੇ ਨਾ ਫਿਰ ਮੇਰੇ ਨੱਕ ਦੇ ਨੱਕ ਦੇ ਮਾਰਿਆ ਤੇ ਸਾਰਾ ਖੂਨ ਵਗੈਰਾ ਲੱਗਿਆ ਪਿਆ। ਤੇ ਕੀ ਕਹਿੰਦੇ ਉਸ ਤੋਂ ਤੇ ਉ- ਉਸ ਤੋਂ ਬਾਅਦ ਉਹ ਐਕਟਿਵਾ ਵਗੈਰਾ ਲੈ ਕੇ ਨੱਠ ਗਏ ਨੇ। ਤੇ ਤਕਰੀਬਨ ਇਹ ਸਵੇਰੇ ਚਾਰ ਵਜੇ ਦੀ ਗੱਲ ਹੈ।
ਕੀ ਫਰਮ ਦਾ ਨਾਂ ਹੈ ਤੁਹਾਡੇ?
ਚੁੰਨੀ ਲਾਲ ਐਂਡ ਕੰਪਨੀ।
ਪੈਸੇ ਕਿੰਨੇ ਲੈ ਕੇ ਗਏ?
ਪੈ- ਪੈ- ਪੈਸਾ ਕੋਈ ਨਹੀਂ ਲੈ ਕੇ, ਸਿਰਫ ਐਕਟਿਵਾ ਵਗੈਰਾ ਲੈ ਕੇ ਗਏ ਨੇ।
ਕੋਈ ਉਹਨਾਂ ਨੂੰ ਸ਼ੱਕ ਸੀਗਾ? ਪਹਿਲੇ ਉਹ ਖੜੇ ਸੀ, ਕੀ ਸੀ?
ਨਹੀਂ, ਉਹ ਸਾਹਮਣੇ ਤੋਂ ਹੀ ਆ ਗਏ ਸੀ ਇੱਕਦਮ, ਸਾਹਮਣੇ ਤੋਂ ਇੱਕਦਮ। ਮੈਂ ਬ੍ਰਦਰ ਬ੍ਰਦਰ ਖੜਿਆ ਨਾਲ, ਬ੍ਰਦਰ ਵੀ ਨਾਲ ਸੀ। ਤੇ ਤੇ ਫਿਰ ਅਸੀਂ ਸ਼ੋਰ ਮਚਾਇਆ, ਪੜੋਸੀ ਵੀ ਉੱਠ ਕੇ ਨੇ, ਇੰਨੇ ਚੋਂ ਨੱਠ ਗਏ।
ਮੇਰਾ ਨਾਂ ਗਿਆਨ ਚੰਦ, ਸਬਜ਼ੀ ਮੰਡੀ ਆੜਤੀ। ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਮੰਡੀ ਵਾਸਤੇ ਸਪੈਸ਼ਲ ਸਿਕਿਉਰਿਟੀ ਦਿੱਤੀ ਜਾਵੇ। ਇਸ ਤੋਂ ਪਹਿਲਾਂ ਵੀ ਮਿੱਤਲ ਸਾਹਿਬ ਦੇ ਨੋਟਿਸ ਲਿਆਇਆ ਗਿਆ ਸੀ ਕਿ ਮੰਡੀ ਮੰਡੀ ਦੇ ਵਿੱਚ ਵਾਰਦਾਤਾਂ ਹੋ ਰਹੀਆਂ ਨੇ। ਉਹਨਾਂ ਨੇ ਪੀਸੀਆਰ ਵਾਲੇ ਦੀ ਡਿਊਟੀ ਵੀ ਲਾਈ ਸੀ, ਉਹ ਵੀ ਦੋ ਚਾਰ ਦਿਨ ਆਉਣ ਤੋਂ ਬਾਅਦ ਹਟ ਗਏ ਨੇ। ਇਹ ਵਾਰਦਾਤਾਂ ਦਿਨ ਬਾ ਦਿਨ ਵੱਧ ਰਹੀਆਂ ਨੇ। ਅਸੀਂ ਤਾਂ ਅਪੀਲ ਕਰਦੇ ਹਾਂ ਵੀ ਆੜਤੀਆਂ ਦੀ, ਜ਼ਿਮੀਂਦਾਰ ਭਰਾਵਾਂ ਦੀ, ਫੜੀ ਵਾਲਿਆਂ ਦੀ ਸੇਫਟੀ ਹੋਵੇ। ਇਹ ਕਾਰੋਬਾਰ ਸਵੇਰੇ ਤਿੰਨ ਚਾਰ ਵਜੇ ਸ਼ੁਰੂ ਹੁੰਦਾ ਹੈ ਤਾਂ ਕਿ ਹਰ ਕੋਈ ਘਰੋਂ ਨਿਕਲਦਾ ਹੈ। ਇਹਦੇ ਇੰਨੀ ਕਾਨੂੰਨ ਵਿਵਸਥਾ ਚਰਮਰਾ ਗਈ ਹੈ, ਤਾਂ ਇਹਦੇ ਵਾਸਤੇ ਪ੍ਰਸ਼ਾਸਨ ਨੂੰ ਗੌਰ ਕਰਨੀ ਚਾਹੀਦੀ ਹੈ।
ਹਾਂਜੀ ਪ੍ਰਧਾਨ ਜੀ, ਕੀ ਨਾਂ ਹੈ ਆਪਣਾ?
ਰਮੇਸ਼ ਕੁਮਾਰ ਬਬਲਾ ਜੀ।
ਬਬਲਾ ਜੀ, ਤੁਸੀਂ ਮੰਡੀ 'ਚ ਬੜੇ ਟਾਈਮ ਤੋਂ ਕੰਮ ਕਰਦੇ ਪਏ ਹੋ। ਇਸ ਤਰੀਕੇ ਦੀ ਵਾਰਦਾਤਾਂ ਹੋਣ ਲੱਗੀਆਂ, ਪਿਛਲੇ ਸਾਲ ਵੀ ਹੋਈਆਂ ਸੀ, ਹੁਣ ਫੇਰ ਅਜੇ ਸਰਦੀਆਂ ਨਹੀਂ ਆਈਆਂ ਤੇ ਹੋਣ ਲੱਗੀਆਂ, ਕੀ ਕਹਿਣਾ ਚਾਹੁੰਦੇ ਹੋ?
ਪ੍ਰੇਮੀ ਜੀ, ਵਾਰਦਾਤਾਂ ਤਾਂ ਕਈ ਸਾਲਾਂ ਤੋਂ ਚੱਲਦੀਆਂ।
ਛੋਟੇ ਛੋਟੇ ਜਿਹੜੇ ਰੇਹੜੀ ਵਾਲੇ ਵਿਚਾਰੇ ਆਉਂਦੇ ਆ, ਕਿਸੇ ਕੋਲ ਦਸ ਹਜ਼ਾਰ, ਕਿਸੇ ਕੋਲ ਪੰਦਰਾਂ ਹਜ਼ਾਰ, ਕਿਸੇ ਕੋਲ ਵੀਹ ਹਜ਼ਾਰ, ਉਹਦਾ ਜਿਹੜਾ ਇੱਕ ਸਿਲਸਿਲਾ ਹੁੰਦਾ। ਕਾਫੀ ਟਾਈਮ ਤੋਂ ਆੜਤੀ ਐਸੋਸੀਏਸ਼ਨ ਨੇ ਕਿੰਨੇ ਟਾਈਮ ਤੋਂ ਰੋਲਾ ਪਾਇਆ, ਇੰਨਾ ਰੋਲਾ ਪਾਇਆ ਵੀ ਇਹ ਮੰਡੀ ਜਿਹੜੀ ਹੈ ਹਜ਼ਾਰਾਂ ਲੱਖਾਂ ਲੋਕਾਂ ਨਾਲ ਜੁੜੀ ਵੀ ਹੈ, ਪੂਰਾ ਰਾਜਪੁਰਾ ਇਸ ਮੰਡੀ ਨਾਲ ਜੁੜਿਆ ਪਿਆ। ਅੱਜ ਆੜਤੀਆਂ ਨਾਲ ਵਾਰਦਾਤਾਂ ਹੋ ਗਈਆਂ, ਰੇਹੜੀ ਵਾਲਿਆਂ ਨਾਲ ਵਾਰਦਾਤਾਂ ਹੋ ਗਈਆਂ, ਮੰਡੀ ਵਿੱਚ ਕੌਣ ਆਏਗਾ ਸਵੇਰੇ? ਜ਼ਿਮੀਂਦਾਰ ਮਾਲ ਲਿਆਂਦਾ, ਉਹਦਾ ਹੁੰਦਾ ਵੀ ਮੇਰਾ ਤਿੰਨ ਚਾਰ ਵਜੇ ਮਾਲ ਵਿਕ ਜਾਵੇ ਤੇ ਮੈਂ ਆਪਣੇ ਘਰ ਚਲਾ ਜਾਵਾਂ। ਅੱਜ ਇਹ ਪੋਜੀਸ਼ਨ ਹੈ, ਸਰੇਆਮ ਜਿਹੜੇ ਹੈ ਆੜਤੀ ਲੁੱਟੇ ਜਾ ਰਹੇ ਆ, ਰੇਹੜੀ ਵਾਲਾ ਲੁੱਟਿਆ ਜਾ ਰਿਹਾ, ਫੜੀ ਵਾਲਾ ਲੁੱਟਿਆ ਜਾ ਰਿਹਾ। ਅਸੀਂ ਬਾਰ-ਬਾਰ ਪ੍ਰਸ਼ਾਸਨ ਨੂੰ ਅਪੀਲ ਕੀਤੀ ਹੈ ਵੀ ਜਿਹੜੀ ਘੁਸਪੈਠ ਹੋ ਰਹੀ ਹੈ ਇੱਥੇ ਰਾਜਪੁਰੇ ਦੇ ਵਿੱਚ, ਅੱਜ ਵੀਹ ਹਜ਼ਾਰ ਬੰਦਾ, ਪੱਚੀ ਹਜ਼ਾਰ ਬੰਦਾ ਘੁਸ ਚੁੱਕਿਆ ਬਾਹਰਲਾ, ਉਹਨਾਂ ਦੇ ਆਧਾਰ ਕਾਰਡ ਚੈੱਕ ਹੋਣੇ ਚਾਹੀਦੇ ਆ, ਉਹਨਾਂ ਦਾ ਜਿਹੜਾ ਹੈ ਡਾਟਾ ਚੈੱਕ ਹੋਣਾ ਚਾਹੀਦਾ, ਪਤਾ ਹੋਣਾ ਚਾਹੀਦਾ ਵੀ ਇਹ ਰਾਜਪੁਰੇ ਦਾ ਵਾਸੀ ਹੈ। ਇਹ ਜਿਹੜੀਆਂ ਵਾਰਦਾਤਾਂ ਇਹ ਉੱਥੋਂ ਹੁੰਦੀਆਂ। ਅੱਜ ਆੜਤੀ ਆ ਰਿਹਾ, ਮਸਤੀ ਨਾਲ ਆ ਰਿਹਾ, ਪੰਜਾਹ ਹਜ਼ਾਰ, ਚਾਲੀ ਹਜ਼ਾਰ, ਤੀਹ ਹਜ਼ਾਰ ਹਰ ਆੜਤੀ ਦੇ ਜੇਬ ਵਿੱਚ ਹੁੰਦਾ। ਕਿਉਂ? ਅਗਲੇ ਨੇ ਸਮਾਨ ਇੱਥੇ ਵਾਪ- ਵਪਾਰੀ ਨੂੰ ਪੈਸੇ ਦੇਣੇ ਹੁੰਦੇ ਆ। ਤੇ ਅਸੀਂ ਤਾਂ ਇਹੀ ਅਪੀਲ ਕਰਾਂਗੇ ਵੀ ਜਿਹੜੀ ਇਹ ਸ਼ੁਰੂਆਤ ਹੋ ਚੁੱਕੀ ਹੈ, ਇਹ ਜਿਹੜੀ ਅੱਜ ਦਾ ਦਸ ਵੀਹ ਪੰਜਾਹ ਆੜਤੀ ਜਿਹੜੇ ਹੈ, ਅਸੀਂ ਪੁਲਿਸ ਨੂੰ ਜਿਹੜਾ ਹੈ ਬਿਆਨ ਦੇ ਰਹੇ ਹਾਂ, ਜਾਂ ਇਹ ਵਾਰਦਾਤਾਂ ਜਿਹੜੀਆਂ ਹੈ, ਨਾ ਇਹਦੇ ਉੱਤੇ ਪ੍ਰਸ਼ਾਸਨ ਨੇ ਕੰਟਰੋਲ ਪਾਇਆ, ਫਿਰ ਆੜਤੀ ਜੈਸੇ ਮੇਨ ਤੇ ਪੂਰੀ ਮੰਡੀ ਬੰਦ ਕਰ ਦੇ ਜਿਹੜਾ ਹੈ ਜਗਾਵਾਂਗੇ। ਕਿਉਂ ਆੜਤੀ ਨੇ ਥੋੜਾ ਮਰਨਾ, ਕਿਸੇ ਰੇਹੜੀ ਵਾਲੇ ਨੇ ਥੋੜਾ ਮਰਨਾ। ਰੇਹੜੀ ਤੇ ਆੜਤੀ ਦਾ ਇੱਕ ਐਸਾ ਸੰਬੰਧ ਬਣਿਆ ਹੋਇਆ ਜਿਹੜਾ ਹੈ, ਰੇਹੜੀ ਵਾਲਾ ਆਉਂਦਾ ਤੇ ਸਵੇਰੇ ਚਾਰ ਸਾਢੇ ਤਿੰਨ ਵਜੇ ਕਰਵਾਉਂਦਾ। ਇਹ ਨਵਾਂ ਇੱਕ ਧੰਦਾ ਚਾਲੂ ਹੋ ਗਿਆ ਵੀ ਪੈਸੇ ਲੁੱਟੋ ਸੌਖਾ ਕੰਮ ਹੈ। ਪਹਿਲੇ ਚੈਨਾਂ ਲੁੱਟੀਆਂ ਜਾਂਦੀਆਂ ਸੀ, ਮੁੰਦਰੀਆਂ ਲੁੱਟੀਆਂ ਜਾਂਦੀਆਂ ਸੀ, ਕਾਂਟੇ ਲੁੱਟੇ ਜਾਂਦੇ ਸੀ। ਹੁਣ ਆੜਤੀਆਂ ਦੇ ਜੇਬਾਂ ਕੱਟੀ ਜਾਂਦੀਆਂ, ਉਹਨਾਂ ਦੀਆਂ ਸਕੂਟਰੀਆਂ ਚੋਰੀਆਂ ਹੋ ਰਹੀਆਂ, ਉਹਨਾਂ ਦੇ ਮੋਟਰਸਾਈਕਲ ਚੋਰੀ ਹੋ ਰਿਹਾ, ਉਹਨਾਂ ਦੇ ਗੱਡੀਆਂ ਚੋਰੀ ਹੋ ਰਹੀਆਂ। ਤੇ ਸਾਡੀ ਇੱਥੇ ਦੀ ਇੱਕ ਬੇਨਤੀ ਹੈ ਪ੍ਰਸ਼ਾਸਨ ਨੂੰ ਵੀ, ਰਾਜਨੀਤੀ ਲੋਕਾਂ ਨੂੰ ਵੀ, ਵੀ ਇਹਦੇ ਉੱਤੇ ਅਮਲ ਕਰੋ, ਜਿਹੜੇ ਹਜ਼ਾਰਾਂ ਬੰਦੇ ਇਸ ਮੰਡੀ ਦੇ ਨਾਲ ਜੁੜੇ ਹੋਏ ਆ। ਨਹੀਂ ਤਾਂ ਇਹ ਮੰਡੀ ਦੀ ਜਿਹੜੀ ਹੈ ਹੜਤਾਲ ਫਿਰ ਹੋਊਗੀ ਤੇ ਫਿਰ ਹਜ਼ਾਰਾਂ ਬੰਦਿਆਂ ਨੂੰ ਜਿਹੜਾ ਹੈ ਬੜਾ ਇਹ ਔਖਾ ਹੋ ਜਾਣਾ। ਤੇ ਅਸੀਂ ਉਹਨਾਂ ਦੇ ਵਾਸਤੇ ਖੜੇ ਆ, ਆੜਤੀ ਐਸੋਸੀਏਸ਼ਨ ਸਾਰੀ ਇੱਕ ਹੈ, ਅਸੀਂ ਉਸ ਰੇਹੜੀ ਵਾਲੇ ਦੀ ਵੀ ਸਪੋਰਟ ਤੇ ਖੜੇ ਆ, ਉਸ ਫੜੀ ਵਾਲੇ ਦੀ ਵੀ ਸਪੋਰਟ ਤੇ ਖੜੇ ਆ। ਮੇਰੀ ਤਾਂ ਇੰਨੀ ਇੱਕ ਬੇਨਤੀ ਹੈ।
Thank you.